ਸਾਰੇ ਸਟਾਫ ਨੂੰ ਬਹੁਤ ਬਹੁਤ ਮੁਬਾਰਕਬਾਦ। ਪੰਦਰਾਂ ਅਗਸਤ ਆਜ਼ਾਦੀ ਹੈ ਜਿਹੜੀ, ਇਹ ਕਹਿਣ 'ਚ ਬੜੀ ਸੌਖੀ ਹੈ, ਪਰ ਸਹੀ ਮਾਇਨੇ 'ਚ ਜਿੰਨੀਆਂ ਕੁਰਬਾਨੀਆਂ ਇਸ ਆਜ਼ਾਦ ਫਿਜ਼ਾ ਲੈਣ ਵਾਸਤੇ ਸਾਡੇ ਯੋਧਿਆਂ ਨੇ ਲਈ ਜਿਹੜੀਆਂ ਕੁਰਬਾਨੀਆਂ ਕੀਤੀਆਂ ਨੇ,
ਗਾਰਡ ਵਿਸਰਜਨ। भारत माता ਰਾਸ਼ਟਰ ਸਲੂਟ ਸਲਾਮੀ।
ਕਿ ਆਪਣੇ ਬੱਚਿਆਂ ਨੇ ਦਿਖਾਇਆ, ਇਸ 'ਚ ਦੇਖਿਆ ਕਿਵੇਂ ਉਹਨਾਂ ਨੇ ਦੱਸਿਆ ਵੀ ਤੁਸੀਂ ਕੌਣ ਹੋ, ਹਿੰਦੂ ਹੋ ਜਾਂ ਮੁਸਲਮਾਨ ਹੋ, ਕਿਵੇਂ ਇਹਨਾਂ ਨੇ ਉਹ ਦਿਖਾਇਆ।
ਸਾਰੇ ਸਟਾਫ ਨੂੰ ਬਹੁਤ ਬਹੁਤ ਮੁਬਾਰਕਬਾਦ। ਪੰਦਰਾਂ ਅਗਸਤ ਆਜ਼ਾਦੀ ਹੈ ਜਿਹੜੀ, ਇਹ ਕਹਿਣ 'ਚ ਬੜੀ ਸੌਖੀ ਹੈ, ਪਰ ਸਹੀ ਮਾਇਨੇ 'ਚ ਜਿੰਨੀਆਂ ਕੁਰਬਾਨੀਆਂ ਇਸ ਆਜ਼ਾਦ ਫਿਜ਼ਾ ਲੈਣ ਵਾਸਤੇ ਸਾਡੇ ਯੋਧਿਆਂ ਨੇ ਲਈ ਜਿਹੜੀਆਂ ਕੁਰਬਾਨੀਆਂ ਕੀਤੀਆਂ ਨੇ, ਉਹ ਉਹਨਾਂ ਦੀ ਕੋਈ ਮਿਸਾਲ ਨਹੀਂ ਹੈ। ਬਹੁਤ ਵੱਡੇ ਸੰਘਰਸ਼ ਕਰਕੇ ਸਾਨੂੰ ਜਿਹੜਾ ਆਜ਼ਾਦੀ ਦਾ ਨਿੱਘ ਮਾਣਨ ਦਾ ਜਿਹੜਾ ਮੌਕਾ ਮਿਲਿਆ। ਕਿੰਨੀ ਸਾਡੇ ਸ਼ਹੀਦ ਹੋਏ ਨੇ, ਸ਼ਹੀਦ ਭਗਤ ਸਿੰਘ, ਊਧਮ ਸਿੰਘ, ਜਿਨ੍ਹਾਂ ਨੇ ਵਿਦੇਸ਼ ਜਾ ਕੇ ਵੀ ਆਪਣੇ ਜਿਹੜਾ ਆਪਣੇ ਤੇ ਤਸ਼ੱਦਦ ਕੀਤੇ, ਉਹਦਾ ਬਦਲਾ ਲਿਆ। ਅਸੀਂ ਬੜਾ ਈਜੀ ਸਮਝਦੇ ਹਾਂ ਕਿ ਪਤਾ ਨਹੀਂ ਕਿੰਨੀ ਕੁ ਸੌਖੀ ਆਜ਼ਾਦੀ ਸਾਨੂੰ ਮਿਲ ਗਈ ਹੈ, ਪਰ ਸਹੀ ਮਾਇਨਿਆਂ ਦੇ ਵਿੱਚ ਇਹਦਾ ਉਦੋਂ ਹੀ ਪਤਾ ਲੱਗ ਸਕਦਾ ਜਦੋਂ ਅਸੀਂ ਸਾਡੀ ਪੀੜ੍ਹੀ ਹੈ ਜਿਹੜੀ ਉਹ ਪੜ੍ਹੀ ਲਿਖੀ ਹੋਊਗੀ, ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗੂਗਾ। ਔਰ ਜਦੋਂ ਇਤਿਹਾਸ ਪੜ੍ਹਿਆ ਜਾਂਦਾ ਹੈ ਤਾਂ ਉਦੋਂ ਹੀ ਪਤਾ ਲੱਗਦਾ ਕਿ ਸਾਡੇ ਜਿਹੜਾ ਦੇਸ਼ ਹੈ ਉਹਨੇ ਆਜ਼ਾਦੀ ਲੈਣ ਵਾਸਤੇ ਕਿੰਨੀਆਂ ਕੁਰਬਾਨੀਆਂ ਸਾਸੀ ਕੀਤੀਆਂ। ਔਰ ਸਭ ਤੋਂ ਜ਼ਿਆਦਾ ਕੁਰਬਾਨੀਆਂ ਜੇ ਕਿਸੇ ਸੂਬੇ ਦੇ ਹਿੱਸੇ ਆਈਆਂ ਨੇ, ਉਹ ਪੰਜਾਬ ਹੈ। ਪੰਜਾਬ ਦੇ ਜੇ ਤੁਸੀਂ ਦੇਸ਼ ਦਾ ਇਤਿਹਾਸ ਦੇਖੋ ਤਾਂ ਪੰਜਾਬ ਦੇ ਜਿੰਨੇ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ ਨੇ, ਕਿਸੇ ਹੋਰ ਸੋ ਅੱਜ ਦੇ ਇਸ ਦਿਨ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦਾ ਕਿ ਬੱਚੇ ਨੇ ਜਿਹੜੇ ਸਾਡੇ ਆਉਣ ਵਾਲੇ ਦੇਸ਼ ਦਾ ਭਵਿੱਖ ਨੇ, ਉਹ ਇੱਥੋਂ ਬਹੁਤ ਕੁਝ ਸਿੱਖਣਗੇ ਵੀ ਔਰ ਜਿਵੇਂ ਦੇਸ਼ ਵਾਸਤੇ, ਸੂਬੇ ਵਾਸਤੇ ਸੇਵਾ ਕਰਨ ਦਾ ਜਜ਼ਬਾ ਜਿਹੜਾ ਉਹਨਾਂ 'ਚ ਪੈਦਾ ਹੋਊਗਾ। ਸੋ ਦੁਬਾਰਾ ਫੇਰ ਇਸ ਪੰਦਰਾਂ ਅਗਸਤ ਦੀ ਬਹੁਤ ਬਹੁਤ ਮੁਬਾਰਕਬਾਦ। ਧੰਨਵਾਦ, ਜੈ ਹਿੰਦ।
ਆਪਣੇ ਫੌਜੀ ਜਵਾਨਾਂ ਨੇ ਜਿੱਥੇ ਕਈ ਵਾਰ ਮਾਈਨਸ ਜ਼ੀਰੋ ਤੋਂ ਵੀ ਬਹੁਤ ਘੱਟ ਤਾਪਮਾਨ ਹੁੰਦਾ ਹੈ, ਉਸ ਜਗ੍ਹਾ 'ਤੇ ਆਪਣੀ ਦੇਸ਼ ਦੀ ਰੱਖਿਆ ਦੇ ਨਾਲ ਨਾਲ ਆਪਣੇ ਲੋਕਾਂ ਦੀ ਜਾਨ ਰੱਖ, ਜਿਸ ਤਰ੍ਹਾਂ ਕਿ ਆਪਣੇ ਬੱਚਿਆਂ ਨੇ ਦਿਖਾਇਆ, ਇਸ 'ਚ ਦੇਖਿਆ ਕਿਵੇਂ ਉਹਨਾਂ ਨੇ ਦੱਸਿਆ ਵੀ ਤੁਸੀਂ ਕੌਣ ਹੋ, ਹਿੰਦੂ ਹੋ ਜਾਂ ਮੁਸਲਮਾਨ ਹੋ, ਕਿਵੇਂ ਇਹਨਾਂ ਨੇ ਉਹ ਦਿਖਾਇਆ। ਇਸ ਕਰਕੇ ਮੈਂ ਤਾਂ ਹਮੇਸ਼ਾ ਹੀ ਬੱਚਿਆਂ ਨੂੰ, ਸਾਰੇ ਸਟਾਫ ਨੂੰ ਇੱਕੋ ਬੇਨਤੀ ਕਰਦਾ ਵੀ ਬੱਚਿਆਂ 'ਚ ਰੱਬ ਵਸਦਾ। ਜੇ ਮੰਦਰ ਨਹੀਂ, ਜੇ ਆਪਣੇ ਬੱਚੇ ਨੇ ਤਾਂ ਹੀ ਮੰਦਰ ਨੇ। ਜੇ ਬੱਚੇ ਕੁਛ ਨਾ ਕੁਛ ਪੜ੍ਹ ਗਏ ਉਰੋਂ ਕੁਛ ਬਣ ਗਏ, ਉਹ ਹਮੇਸ਼ਾ ਯਾਦ ਰੱਖਦੇ ਨੇ ਵੀ ਮੈਂ ਉਸ ਟੀਚਰ ਤੋਂ ਉਸ ਸਕੂਲ 'ਚ ਪੜ੍ਹਿਆ, ਹਮੇਸ਼ਾ ਉਹਦਾ ਨਾਮ ਬੁਲੰਦੀਆਂ 'ਤੇ। ਅੱਜ ਨਹੀਂ, ਆਪਣੇ ਪਿਛਲੇ ਦੋ ਤਿੰਨ ਮਹੀਨੇ ਪਹਿਲਾਂ ਪੰਜਾਹ ਸਾਲ ਹੋ ਗਏ ਤੇ ਜਿਨ੍ਹਾਂ ਨੂੰ ਉਹ ਪ੍ਰੋਗਰਾਮ ਕਰਕੇ ਉਹਨਾਂ ਦੇ ਕੁਝ ਟੀਚਰ ਵੀ ਆਏ ਟੈਂਥ 'ਚ ਜਦੋਂ ਪੜ੍ਹ ਕੇ ਗਏ ਉਹਨਾਂ ਵੱਲੋਂ। ਉਹਨਾਂ ਨੇ ਇਹੀ ਮੈਂ ਦੇਖਿਆ ਵੀ ਜਿਹੜੇ ਜਿਨ੍ਹਾਂ ਨੇ ਟੈਂਥ 'ਚ ਪਝੱਤਰ 'ਚ ਕੀਤੀ ਆ, ਉਹਨਾਂ ਦੇ ਟੀਚਰਾਂ ਕਿਵੇਂ ਉਹ ਆਪ ਵੀ ਬਜ਼ੁਰਗ ਹੋ ਗਏ ਤੇ ਕਿਉਂਕਿ ਛਿਆਹਠ ਸਤਾਹਠ ਸਾਲ ਦੀ ਏਜ 'ਚ ਹੋ ਗਏ ਨੇ ਉਹ ਸਾਰੇ, ਉਹਨਾਂ ਨੇ ਕਿਵੇਂ ਆਪਣੇ ਟੀਚਰ ਦਾ ਸਤਿਕਾਰ ਕੀਤਾ, ਮੈਂ ਆਪਣੀ ਅੱਖੀਂ ਦੇਖਿਆ ਤੇ ਕਿਆ ਉਹਨਾਂ ਨੇ ਆਦਰ ਮਾਣ ਕੀਤਾ ਟੀਚਰਾਂ ਦਾ ਅਤੇ ਸਕੂਲ ਦਾ ਵੀ ਉਹਨਾਂ ਨੇ ਬੜਾ ਮਾਣ ਸਤਿਕਾਰ ਕੀਤਾ। ਮੈਂ ਆਪਣੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦਾ, ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਇੱਕ ਮਿੰਟ ਚ ਆਉਂਦੇ ਹੋ, ਇਸ ਕਰਕੇ ਸਾਡਾ ਹੌਸਲਾ ਵੱਧ ਜਾਂਦਾ। ਤੁਸੀਂ।